ਤੁਸੀਂ ਦੇਖ ਰਹੇ ਜੀ Border Bhatti News, ਮੈਂ ਹਾਂ ਮੋਰੇ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਪਿੰਡ ਮਾਹਲ ਨੰਗਲ, ਜਿੱਥੇ ਕਿ ਇੱਕ ਸੰਸਥਾ ਸਮਾਨ ਲੈ ਕੇ ਹੜ੍ਹ ਪੀੜਤਾਂ ਲਈ ਆਈ ਹੋਈ ਆ। ਸਮਾਨ ਕੀ ਕੀ ਹੈਗਾ ਵਾ, ਸੰਸਥਾ ਦਾ ਨਾਂ ਕੀ ਹੈਗਾ ਵਾ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ, ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ। ਜੀ, ਆਪਣਾ ਨਾਮ, ਆਪਣੀ ਸੰਸਥਾ ਦਾ ਨਾਮ।
ਸਤਿ ਸ਼੍ਰੀ ਅਕਾਲ ਜੀ, ਮੇਰਾ ਤੇ ਅਸੀਂ ਸੇਵਾ ਪੰਜਾਬ ਸੰਗਠਨ ਹੈ ਔਰਤਾਂ ਦਾ।
ਭਾਜੀ ਵਾਲਾ ਲੈ ਜਾਓ ਜਿਹੜਾ ਭਾਜੀ ਨੂੰ ਮਿਲਿਆ।
ਅਸੀਂ 2016 ਚ ਜਿਹੜਾ ਗੁਰਦਾਸ, ਮਤਲਬ ਕਿ ਪੂਰੇ ਪੰਜਾਬ 'ਚ ਸੇਵਾ ਕੰਮ ਕਰ ਰਹੀ ਹੈ ਜੀ। 1972 ਚ ਸੇਵਾ ਭਾਰਤ ਜਿਹੜਾ ਇਹ ਸ਼ੁਰੂ ਹੋਇਆ ਸੀ ਤੇ 2016 ਤੋਂ ਪੰਜਾਬ ਪੂਰੇ 'ਚ ਕੰਮ ਕਰ ਰਹੀ ਹੈ ਜੀ। ਜਿਵੇਂ ਕਿ ਕੋਵਿਡ ਦੇ ਟਾਈਮ ਤੇ ਵੀ ਅਸੀਂ ਆਪਣੇ ਮੈਂਬਰਾਂ ਲਈ ਜੋ ਵੀ ਬਣ ਸਕਦਾ ਕੀਤਾ ਹੈ। ਜਿਵੇਂ ਕਿ ਹੁਣ ਸਾਰੇ ਹੀ ਪੰਜਾਬ ਦੇ ਵਿੱਚ ਪਾਣੀ ਦੇ ਨਾਲ ਬਹੁਤ ਮੁਸੀਬਤ, ਇਸ ਜਿਹੜਾ ਪੰਜਾਬ 'ਚ ਹੜ੍ਹ ਆਇਆ, ਉਹਦੇ ਨਾਲ ਨਾਲ ਸੇਵਾ ਪੰਜਾਬ ਦੇ ਨਾਲ ਜਿਵੇਂ ਪੁਕਾਰ NGO ਨੇ ਸਾਡਾ ਬਹੁਤ ਹੈਲਪ ਕੀਤੀ ਹੈ, ਨਿਸ਼ਾਂਤ ਨੇ, ਜਿਨ੍ਹਾਂ ਨੇ ਸਾਨੂੰ ਇਸ ਸਮਾਨ ਦੇ ਵਿੱਚ ਕਾਫੀ ਸਹਿਯੋਗ ਦਿੱਤਾ ਜੀ।
ਤੁਸੀਂ ਵੀ ਇਸ ਸੰਸਥਾ ਦੇ ਨਾਲ ਜੁੜੇ ਹੋ, ਕੰਮ ਕਰ ਰਹੇ ਹੋ, ਇਸ ਸੰਸਥਾ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਾਂਗਾ ਕਿ ਇਹ ਬੜਾ ਹੀ ਵੱਡਾ ਗਰੁੱਪ ਹੈ। ਆਲਰੇਡੀ ਪਹਿਲੋਂ ਵੀ ਇਹਨਾਂ ਨੇ ਕਾਫੀ ਇੱਥੇ ਕੈਂਪ ਲਗਾਉਂਦੇ ਰਹੇ ਨੇ ਕੋਈ ਸਕਿਲਡ ਦੇ ਨਾਲ ਸੰਬੰਧਿਤ, ਤੇ ਕਾਫੀ ਲੜਕੀਆਂ ਨੂੰ ਤਿਆਰ ਕਰਦੇ ਨੇ ਜਿਹੜੀਆਂ ਫਿਊਚਰ ਦੇ ਵਿੱਚ ਜਾ ਕੇ ਆਪਣਾ ਜਿਹੜਾ ਕਿੱਤਾ ਕਰ ਸਕਦੀਆਂ ਨੇ। ਤਾਂ ਹੁਣ ਜਿਹੜੇ ਮਾੜੇ ਹਾਲਾਤ ਬਣੇ, ਇਹਦੇ ਵਿੱਚ ਇਹ ਸੰਸਥਾ ਜਿੱਦਾਂ ਸੇਵਾ ਪੰਜਾਬ ਹੈ, ਤਾਂ ਇਦਾਂ ਦੀਆਂ ਹੋਰ ਸੰਸਥਾਵਾਂ ਵੀ ਬੜੀਆਂ ਲਿੰਕ ਦੇ ਵਿੱਚ ਆਈਆਂ। ਤੇ ਤੁਸੀਂ ਦੇਖਿਓ ਕਿ ਇਹਨਾਂ ਨੇ ਇਹ ਨਹੀਂ ਕਿਹਾ ਕਿ ਸਮਾਨ, ਇਹ ਕਹਿੰਦੇ ਕਿ ਸਾਨੂੰ ਇੱਕ ਟਰਾਲੀ ਪ੍ਰੋਵਾਈਡ ਕਰੋ, ਅਸੀਂ ਮਟੀਰੀਅਲ ਪਿੰਡ ਤੋਂ ਡੋਰ ਟੂ ਡੋਰ ਵਿਜ਼ਿਟ ਕਰਕੇ ਵੰਡਣਾ ਹੈ। ਤੇ ਮੈਂ ਕਿਹਾ ਕਿ ਤੁਹਾਡਾ ਇਹ ਉਪਰਾਲਾ ਬਹੁਤ ਹੀ ਵਧੀਆ ਹੈ। ਔਰ ਇਹ ਦੂਜੀ ਵਾਰ ਜਿਹੜਾ ਇੱਥੇ ਆਏ ਨੇ, ਲਗਾਤਾਰ ਇਹਨਾਂ ਨੇ ਲਾਗੇ ਦੇ ਜਿਹੜੇ ਪਿੰਡ ਸੀ ਕਵਰ ਕੀਤੇ। ਔਰ ਇਹਦੇ ਵਿੱਚ ਸਿਰਫ ਮੈਂ ਇੰਨੀ ਕੁ ਗੱਲ ਕਹਾਂਗਾ ਕਿ ਇਹ ਨਾ ਕੁਆਲਿਟੀ ਵਾਈਜ਼ ਬਹੁਤ ਵਧੀਆ। ਇਹ ਨਹੀਂ, ਜਿੰਨੀਆਂ ਵੀ ਸੰਸਥਾਵਾਂ ਆ ਰਹੀਆਂ ਨੇ, ਇਹ ਨਹੀਂ ਵੀ ਚਲਾਊ ਜਿਹਾ ਮਾਲ ਦੇ ਕੇ ਤੇ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਜੇ ਕਿਸੇ ਨੂੰ ਤਰਪਾਲ ਵੀ ਦਿੱਤੀ ਜਾ ਰਹੀ ਹੈ, ਜੇ ਕੂਲਰ ਦਿੱਤਾ ਜਾ ਰਿਹਾ, ਜੇ ਬਾਲਟੀ ਦਿੱਤੀ ਜਾ ਰਹੀ ਹੈ, ਤੇ ਲੌਂਗ ਲਾਈਫ ਚੱਲੇਗੀ। ਲਾਸਟ ਦੇ ਵਿੱਚ ਮੈਂ ਸੇਵਾ ਪੰਜਾਬ ਦਾ ਤਹਿ ਦਿਲੋਂ, ਰੇਨੂ ਮੈਡਮ ਨੇ, ਲਵ ਬੱਚੇ ਨੇ, ਸੁਮਿਤ ਹੈ, ਸੀਮਾ ਮੈਡਮ ਨੇ, ਔਰ ਇਹਨਾਂ ਸਾਰਿਆਂ ਬੱਚਿਆਂ ਦਾ ਮੈਂ ਧੰਨਵਾਦ ਕਰਦਾ ਕਿ ਇਹ ਬਹੁਤ ਮਿਹਨਤ ਕਰ ਰਹੇ ਨੇ। ਔਰ ਇੱਕ ਹੋਰ ਗੱਲ ਕਹਾਂਗਾ ਕਿ ਜਿਹੜੀ ਵੀ ਸੰਗਤ ਬਾਹਰੋਂ ਆ ਰਹੀ ਹੈ ਤੇ ਸਾਡੇ ਜੇ ਕਿਤੇ ਕੋਈ ਕਿਤੇ ਸਾਡੇ ਵੱਲੋਂ ਕੋਈ ਢਿੱਲ ਰਹਿ ਜਾਂਦੀ ਹੈ, ਵਲੰਟਰੀ ਤੌਰ ਤੇ ਅਸੀਂ ਕੰਮ ਕਰ ਰਹੇ ਹਾਂ, ਸਾਨੂੰ ਗੱਲਾਂ ਵੀ ਬੜੀਆਂ ਸੁਣਨੀਆਂ ਪੈ ਰਹੀਆਂ ਨੇ ਤੇ ਖਿੜੇ ਮੱਥੇ ਪ੍ਰਵਾਨ ਹੈ, ਪਰ ਅਸੀਂ ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਜਿੰਨੀ ਸੇਵਾ ਮੇਰੇ ਵਰਗੇ ਹੋਰ ਵੀਰ ਵੀ ਲੱਗੇ ਹੋਏ ਨੇ, ਉਹ ਕਰਨਗੇ। ਜੇ ਕਿਸੇ ਸੰਸਥਾ ਦਾ ਕਿਸੇ ਕਰਕੇ ਦਿਲ ਟੁੱਟ ਜੇ ਜਾਂ ਉਹਨਾਂ ਨੂੰ ਕੋਈ ਠੇਸ ਲੱਗੇ, ਤਾਂ ਅਸੀਂ ਉਹਨਾਂ ਤੋਂ ਮਾਫੀ ਮੰਗਣੇ ਆ ਤੇ ਅਸੀਂ ਇਹੀ ਬੇਨਤੀ ਕਰਾਂਗੇ ਕਿ ਤੁਸੀਂ ਦੁਬਾਰਾ ਫੇਰ ਆਓ, ਅਸੀਂ ਹੋਰ ਵੀ ਵੱਧ ਚੜ੍ਹ ਕੇ ਤੁਹਾਡਾ ਸਵਾਗਤ ਵੀ ਕਰਾਂਗੇ, ਧੰਨਵਾਦ ਵੀ ਕਰਾਂਗੇ ਤੇ ਤੁਹਾਡੀ ਸੰਸਥਾ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਾਂਗੇ। ਤੁਸੀਂ ਆਏ ਹੋ, ਰੇਨੂ ਮੈਡਮ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਮੈਂ ਸੇਵਾ ਪੰਜਾਬ ਦਾ ਫੇਰ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਮੁੜਾ ਘੱਲ ਦੇਣੀ, ਗਰਮੀ ਬੜੀ। ਮੁੜਾ ਘੱਲ ਦਿੰਨੇ।
ਇਹ ਪੇਨ ਕਿਲਰ ਆ ਜਿਹੜੀ ਯੈਲੋ ਵਾਲੀ, ਇਹ ਦਵਾਈ ਹੈ, ਦਰਦ ਦੀ ਦਵਾਈ ਹੈ।
ਆ ਲੈ ਕਾਕਾ, ਲੈ ਜੀ ਇੱਧਰ।
ਤੈਨੂੰ ਮਿਲ ਗਿਆ ਵਾ?
ਜੋ ਕਹਿਣ ਕਿ ਨਿਆ ਲਿਆ, ਫਿਰ ਚੁੱਕ ਲਿਆ, ਉਹ ਉਧਰ ਲਿਆ ਹਵਾ ਲੱਗੇ।
ਇਹ ਸਾਬਣ ਆ, ਠੀਕ ਆ, ਜਿਹੜਾ ਤੁਸੀਂ ਹੱਥ ਵਗੈਰਾ ਧੋਣ ਵਿੱਚ, ਜਿਹੜਾ ਕਿ ਤੁਹਾਨੂੰ ਬਿਮਾਰੀਆਂ ਲੱਗਣ, ਕਿਉਂਕਿ ਆਸ-ਪਾਸ ਗੰਦੇ ਪਾਣੀ ਨਾਲ ਆਉਣ ਵਾਲੇ ਟਾਈਮ 'ਚ ਬਿਮਾਰੀਆਂ। ਇਹ ਗੈਸ ਦਾ ਕੈਪਸੂਲ ਆ, ਦੇਖੋ, ਜਿੱਥੇ SP ਲਿਖਿਆ ਵਾ, ਉਹ ਗੈਸ ਦਾ ਕੈਪਸੂਲ ਆ। ਇਹ ਪੈਰਾਸੀਟਾਮੋਲ ਆ, ਬੁਖਾਰ ਦੀ ਦਵਾਈ ਆ, ਅਗਰ ਤੁਹਾਡੇ ਨਾਰਮਲ ਕਿਤੇ ਦਰਦ ਹੁੰਦੀ ਹੈ ਤੇ ਉਹਦੇ ਵਾਸਤੇ ਦਵਾਈ ਹੈ, ਠੀਕ ਹੈ। ਇਹ ਗੈਸ ਦੀ ਇੱਕ ਟੈਬਲੇਟ ਆ ਜਿਹੜੀ ਤੁਸੀਂ ਪਾਣੀ 'ਚ ਘੋਲ ਕੇ ਪੀ ਸਕਦੇ ਹੋ। ਇਹ ਉਲਟੀਆਂ ਦੀ ਦਵਾਈ ਆ, ਜਿਵੇਂ ਤੁਹਾਡੇ ਆਸ-ਪਾਸ ਗੰਦਾ ਪਾਣੀ ਹੈ, ਕਿਸੇ ਨੂੰ ਪੇਟ ਖਰਾਬ ਹੋ ਜਾਂਦਾ, ਉਲਟੀਆਂ ਲੱਗਦੀਆਂ ਤੇ ਉਹਦੇ ਵਾਸਤੇ ਆ। ਇਹ ਲੀਵੋਸਿਟਰਾਜ਼ੀਨ ਆ, ਜਿਵੇਂ ਐਲਰਜੀ ਦੀ, ਕਿਸੇ ਦੇ ਖਾਰਿਸ਼ ਹੁੰਦੀ ਆ, ਧੱਫੜ ਪੈਂਦੇ ਆ ਤੇ ਉਹਦੇ ਵਾਸਤੇ ਜੇ, ਠੀਕ ਆ ਜੀ।
ਇਹਨਾਂ ਮੇਰੇ ਨਾਲ ਲੈਂਦਾ, ਤੁਰੇ ਜਾਓ, ਤੁਰੇ ਜਾਓ। ਉਹ ਹੈਗੀ ਆ, ਬੰਦਾ ਯਾਰ, ਕੀ ਕਰਦਾ?
ਸਿੰਮੀ।